ਦੋ ਹਜ਼ਾਰ ਪੰਦਰਾਂ ਮਾਡਲ ਆ।
ਠੀਕ ਹੈ ਜੀ।
ਸੰਗਰੂਰ ਦਾ ਨੰਬਰ ਆ।
ਸੰਗਰੂਰ ਦਾ ਨੰਬਰ ਹੈ।
ਹਾਂ, ਨੱਬੇ ਪਚਾਨਵੇਂ ਪੈਸੇ ਟਾਇਰ ਆ, ਬਠਿੰਡਾ ਨੰਬਰ ਆ ਜੀ।
ਠੀਕ ਹੈ ਜੀ। ਤੇ ਬਠਿੰਡਾ ਨੰਬਰ ਹੈ, ਅਲੱਗ ਤੋਂ ਕਲੱਚ ਵਾਲਾ ਹੈ। ਇੰਜਨ ਗੇਅਰ ਦਾ ਕਿਵੇਂ ਰਹੂ?
ਫੁੱਲ ਚੰਗਾ ਜੀ। ਹਾਂ, ਇੱਕੀ ਦੇ ਵੀ ਬਾਰ੍ਹਵੇਂ ਮਹੀਨੇ ਦਾ ਜੀ।
ਤੇ ਟਾਇਰਾਂ ਦੀ ਕੰਡੀਸ਼ਨ? ਇੱਕੀ ਦੇ ਵੀ ਬਾਰ੍ਹਵੇਂ ਦਾ।
ਹਾਂ, ਪੰਜਾਬ ਨੰਬਰ ਆ ਸੰਗਰੂਰ ਦਾ।
ਪੰਜਾਬ ਨੰਬਰ। ਟਾਇਰਾਂ ਦੀ ਕੰਡੀਸ਼ਨ?
ਟਾਇਰ ਹੋਣਗੇ ਨੱਬੇ ਪਚਾਨਵੇਂ ਪੈਸੇ ਨਾਲ ਦੇ, ਬਾਰਾਂ ਸੌ ਘੰਟਾ ਚੱਲਿਆ ਓਰੀਜਨਲ।
ਨੱਬੇ
ਮਾਡਲ ਦੋ ਹਜ਼ਾਰ ਇੱਕੀ, ਸੱਤ ਪਚਾਨਵੇਂ ਡਿਮਾਂਡ ਆ ਜੀ।
ਇੱਕੀ
ਇਹ ਜੀ ਦੋ ਹਜ਼ਾਰ ਵੀਹ ਮਾਡਲ ਆ, ਕਾਪੀ ਇੱਕੀ ਦੀ ਆ। ਦੋ ਹਜ਼ਾਰ ਇੱਕੀ ਮਾਡਲ ਆ, ਸੰਗਰੂਰ ਨੰਬਰ ਆ, ਪਹਿਲੇ ਨੌ ਆ।
ਨਾਲ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ Talwandi Sabho tractor ਮੰਡੀ ਤੇ ਸਾਡੇ ਨਾਲ ਬਾਈ ਜੁੜਿਆ ਕਾਕੜਾ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਚੜ੍ਹਦੀ।
ਤੇ ਕਿੰਨੇ ਕੁ ਟਰੈਕਟਰ ਨੇ?
ਸੱਤ ਅੱਠ ਟਰੈਕਟਰ ਨੇ।
ਅੱਛਾ, ਕੰਡੀਸ਼ਨਾਂ ਦੇ ਕਿਵੇਂ ਨੇ?
ਇੱਕ ਨੰਬਰ ਜੀ।
ਇੱਕ ਨੰਬਰ। ਤੇ ਇੱਕ ਕਾਪੀ ਕਾਗਜ਼ਾਂ ਦੇ?
ਇੱਕ ਨੰਬਰ ਜੀ।
ਪੰਜਾਬ ਨੰਬਰ ਜਾਂ ਹਰਿਆਣਾ?
ਪੰਜਾਬ ਤੇ ਹਰਿਆਣਾ ਦੋਨੇ ਹੀ ਆ ਜੀ, ਰਲਮਾ ਜੀ।
ਰਲਮਾ ਮਿਲਮਾ ਮਾਲ।
ਹਾਂ,
ਠੀਕ ਹੈ। ਲੋਨ ਕਰਵਾ ਦਾਂਗੇ।
ਲੋਨ ਕਰਵਾ ਦਾਂਗੇ। ਹਾਂ, ਉਹ ਵੀ ਕੱਟ ਲਾਂਗੇ ਜੀ।
ਟਰੈਕਟਰ ਜੇ ਕੋਈ ਵਿੱਚ ਕਟਾਉਣਾ ਚਾਹੁੰਦਾ ਹੋਇਆ ਉਹ ਵੀ ਕੱਟ ਦਾਂਗੇ, ਚਾਹੇ ਇਕੱਲਾ ਕਟਾਉਣਾ ਚਾਹੁੰਦਾ ਹੋਇਆ।
ਹਾਂਜੀ, ਹਾਂ, ਟਰੈਕਟਰ ਕੱਟ ਲਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਆਪਾਂ ਅੱਠ ਸੌ ਪਚਵੰਜਾ ਤੋਂ ਸਟਾਰਟ ਕਰਦੇ ਹਾਂ, ਇਹਦੇ ਬਾਰੇ ਦੱਸੀ ਬਈ ਕੰਗਣਾ।
ਇਹ ਜੀ ਦੋ ਹਜ਼ਾਰ ਪੰਦਰਾਂ ਮਾਡਲ ਆ।
ਠੀਕ ਹੈ ਜੀ।
ਸੰਗਰੂਰ ਦਾ ਨੰਬਰ ਆ।
ਸੰਗਰੂਰ ਦਾ ਨੰਬਰ ਹੈ।
ਹਾਂ, ਨੱਬੇ ਪਚਾਨਵੇਂ ਪੈਸੇ ਟਾਇਰ ਆ, ਫੁੱਲ ਚੰਗਾ ਟਰੈਕਟਰ ਆ, ਪੰਦਰਾਂ ਮਾਡਲ ਆ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਫੁੱਲ ਚੰਗਾ।
ਫੁੱਲ ਚੰਗਾ ਜੀ। ਹੂੰ, ਪੰਜ ਲੱਖ ਤੇਈ ਹਜ਼ਾਰ ਡਿਮਾਂਡ ਆ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ।
ਹਾਂਜੀ, ਪੂਰੇ ਪੰਜ ਲੱਖ ਦਾ ਦੇ ਦਾਂਗੇ।
ਠੀਕ ਹੈ ਜੀ। ਪੂਰੇ ਪੰਜ ਲੱਖ ਦਾ ਬਣ ਜੂ।
ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ।
ਛਤਰੀ।
ਹੋਰ ਵੀ ਹੋ ਜੂ ਮਾੜਾ ਮੋਟਾ।
ਹਾਂ, ਕਰ ਲਾਂਗੇ ਕੋਈ ਨਹੀਂ।
ਮੂਹਰੇ ਤੇਲ ਵਾਲੀ ਟੈਂਕੀ ਹੈ ਬਾਈ, ਮੂਹਰੇ ਬੈਂਪਰ 'ਚ ਦੇਖ ਸਕਦੇ ਹੋ ਤੁਸੀਂ। ਬਾਈ ਕਹਿੰਦਾ ਹੋਰ ਵੀ ਮਾਨਤਾ ਨਾ ਹੋ ਜੂ। ਮੂਹਰੇ ਆ ਗਿਆ ਬਵੰਜਾ ਜ਼ੀਰੋ ਚਾਰ ਜੌਂਡੀਅਰ ਕਾਲੇ ਢੱਡ ਵਾਲਾ, ਇਹਦੀ ਵੀ ਡਿਮਾਂਡ ਹੈਗੀ ਆ ਨਾ?
ਜੌਂਡੀਅਰ ਜੀ। ਹਾਂ, ਫੁੱਲ।
ਫੁੱਲ ਡਿਮਾਂਡ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਤੇ ਬਠਿੰਡਾ ਨੰਬਰ ਹੈ, ਅਲੱਗ ਤੋਂ ਕਲੱਚ ਵਾਲਾ ਹੈ।
ਬਠਿੰਡਾ ਨੰਬਰ ਆ ਜੀ।
ਇੰਜਨ ਗੇਅਰ ਦਾ ਕਿਵੇਂ ਰਹੂ?
ਫੁੱਲ ਚੰਗਾ ਜੀ।
ਫੁੱਲ ਚੰਗਾ।
ਹੂੰ, ਰੇਜ ਨਾਲ ਆ ਜੀ।
ਰੰਗ ਪੇਂਟ ਦਾ? ਰੇ ਨਾਲ।
ਹੂੰ, ਟਾਇਰ ਹੋਣਗੇ ਪਚੱਤਰ ਕੁ ਪੈਸੇ।
ਟਾਇਰਾਂ ਦੀ ਕੰਡੀਸ਼ਨ? ਪਚੱਤਰ ਕੁ ਪੈਸੇ ਟਾਇਰ ਨੇ ਮਿੱਤਰੋ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਦਸ ਮਾਡਲ ਦਾ ਰੇਟ ਬਾਈ?
ਦੋ ਹਜ਼ਾਰ ਦਸ ਜੀ। ਚਾਰ ਲੱਖ ਪੱਚੀ ਹਜ਼ਾਰ।
ਚਾਰ ਲੱਖ ਪੱਚੀ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ
ਕਰਦਾ ਮਾਨ ਦਾ, ਪੂਰੇ ਚਾਰ ਲੱਖ ਦਾ ਦੇ ਦਾਂਗੇ, ਯੈਸ ਨੋ।
ਪੂਰੇ ਚਾਰ ਲੱਖ ਦਾ ਮਿੱਤਰੋ ਮੌਕੇ ਤੇ ਬਣ ਜੂ। ਸਿੰਪਲ ਕੱਪੜੇ ਵਾਲੀ ਛਤਰੀ ਆ, ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਫੇਰ ਐਫ ਏ ਰਿਵਰਸ ਪੀਟੀਓ ਦੇਗੀ ਚੁੱਲ੍ਹੇ ਵਾਲਾ,
ਇਹ ਦੋ ਹਜ਼ਾਰ ਇੱਕੀ ਮਾਡਲ ਆ, ਫੁੱਲ ਨਵਾਂ ਟਰੈਕਟਰ ਆ ਜੀ।
ਫੁੱਲ ਨਵਾਂ ਟਰੈਕਟਰ ਹੈ। ਤੇ ਟਾਇਰਾਂ ਦੀ ਕੰਡੀਸ਼ਨ?
ਹਾਂ, ਇੱਕੀ ਦੇ ਵੀ ਬਾਰ੍ਹਵੇਂ ਮਹੀਨੇ ਦਾ ਜੀ।
ਇੱਕੀ ਦੇ ਵੀ ਬਾਰ੍ਹਵੇਂ ਦਾ।
ਹਾਂ, ਪੰਜਾਬ ਨੰਬਰ ਆ ਸੰਗਰੂਰ ਦਾ।
ਪੰਜਾਬ ਨੰਬਰ। ਟਾਇਰਾਂ ਦੀ ਕੰਡੀਸ਼ਨ?
ਟਾਇਰ ਹੋਣਗੇ ਨੱਬੇ ਪਚਾਨਵੇਂ ਪੈਸੇ ਨਾਲ ਦੇ, ਬਾਰਾਂ ਸੌ ਘੰਟਾ ਚੱਲਿਆ ਓਰੀਜਨਲ,
ਨੱਬੇ ਬਾਰਾਂ ਸੌ ਘੰਟਾ ਰੇਂਜ ਨਾਲ ਚੱਲਿਆ ਮਿੱਤਰੋ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਰੰਗ ਪੇਂਟ ਦਾ ਬਾਈ ਸਾਰਾ ਰੇ ਨਵਾਂ ਟਰੈਕਟਰ ਪਿਆ, ਕਿਤੇ ਮੱਖੀ ਜਿੰਨਾ ਦਾਗ ਵੀ ਨਹੀਂ ਬਾਈ ਕਹਿੰਦਾ।
ਸਾਰਾ ਓਰੀਜਨਲ ਨਵਾਂ ਟਰੈਕਟਰ ਪਿਆ ਜੀ, ਕਿਤੇ ਮੱਖੀ ਜਿੰਨਾ ਦਾਗ ਵੀ ਨਹੀਂ।
ਟਰੈਕਟਰ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ ਹੈ ਤੇ ਟੂ ਸਪੀਡ ਹੈ।
ਹਾਂ ਜੀ, ਟੂ ਸਪੀਡ ਆ ਜੀ। ਹੂੰ,
ਤੇ ਮਾਡਲ ਇੱਕੀ, ਰੇਟ
ਇੱਕੀ, ਛੇ ਪਚਾਸੀ, ਛੇ ਲੱਖ ਸੱਠ ਹਜ਼ਾਰ ਦਾ ਜੈਸ ਨੋ ਦੇ ਦਾਂਗੇ।
ਮੌਕੇ ਦਾ ਛੇ ਲੱਖ ਸੱਠ ਹਜ਼ਾਰ ਦਾ ਮਿੱਤਰੋ ਮੌਕੇ ਤੇ ਟਰੈਕਟਰ ਬਣੂ। ਮਾੜਾ ਮੋਟਾ ਲਖੀਰ ਖਿੱਚ ਕੇ ਵੀ ਨਹੀਂ ਸੌਦੇ ਹੁੰਦੇ, ਹੋਰ ਵੀ ਮਾਨਤਾਨ ਮੌਕੇ ਤੇ ਹੋ ਜਾਊਗਾ ਟਰੈਕਟਰ ਚੋਂ।
ਹੂੰ
ਮੂਹਰੇ ਆ ਗਿਆ ਚੁਰੰਜਾ ਜ਼ੀਰੋ ਪੰਜ, ਇਹਦੇ ਬਾਰੇ ਦੱਸੀ ਬਾਈ।
ਪੰਜ। ਇਹ ਦੋ ਹਜ਼ਾਰ ਇੱਕੀ ਹੈ ਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਫੁੱਲ ਚੰਗਾ, ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਗੇਅਰ ਪ੍ਰੋ ਹੈ, ਸਾਊਂਡ ਸਿਸਟਮ ਵਿੱਚ ਜਾਊ।
ਹਾਂ, ਫੁੱਲ ਚੰਗਾ ਜੀ, ਗੇਅਰ ਪ੍ਰੋ,
ਟਾਇਰਾਂ ਦੀ ਕੰਡੀਸ਼ਨ
ਟਾਇਰ ਪਚਾਨਵੇਂ ਨੱਬੇ ਪੈਸੇ ਨਾਲ ਦੀ ਹੈ ਜੀ,
ਪਚਾਨਵੇਂ ਨੱਬੇ ਪੈਸੇ ਨਾਲ ਦੇ ਟਾਇਰ ਨੇ ਬਾਈ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਰੰਗ ਪੇਂਟ ਦਾ ਵੀ ਰੇਂਜ ਨਾਲ ਹੈ, ਰੰਗ ਪੇਂਟ ਦਾ ਵੀ ਰੇਂਜ ਨਾਲ।
ਓਰੀਜਨਲ
ਮਾਡਲ
ਮਾਡਲ ਦੋ ਹਜ਼ਾਰ ਇੱਕੀ, ਸੱਤ ਪਚਾਨਵੇਂ ਡਿਮਾਂਡ ਹੈ।
ਇੱਕੀ, ਸੱਤ ਪਚਾਨਵੇਂ ਡਿਮਾਂਡ ਹੈ। ਮੌਕੇ ਤੇ
ਮੌਕੇ ਤੇ ਦੇ ਦਾਂਗੇ ਸੱਤ ਲੱਖ ਸੱਤਰ ਹਜ਼ਾਰ ਦਾ।
ਸੱਤ ਲੱਖ ਸੱਤਰ ਹਜ਼ਾਰ ਦਾ ਮੌਕੇ ਤੇ ਬਾਈ ਟਰੈਕਟਰ ਬਣੂ। ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ। ਮੂਹਰੇ ਆ ਗਿਆ ਬਵੰਜਾ ਦਸ ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਇਹ ਜੀ ਦੋ ਹਜ਼ਾਰ ਵੀਹ ਮਾਡਲ ਆ, ਕਾਪੀ ਇੱਕੀ ਦੀ ਹੈ, ਸੱਤ ਲੱਖ ਦਸ ਹਜ਼ਾਰ ਡਿਮਾਂਡ ਆ, ਪੀ ਵੀ ਬਾਈ ਨੰਬਰ।
ਠੀਕ ਹੈ ਜੀ, ਠੀਕ ਹੈ ਜੀ। ਮੌਕੇ ਤੇ
ਮੌਕੇ ਤੇ ਦੇ ਦਾਂਗੇ ਛੇ ਲੱਖ ਅੱਸੀ ਹਜ਼ਾਰ।
ਟਾਇਰਾਂ ਦੀ ਕੰਡੀਸ਼ਨ ਕਿੰਨੇ?
ਟਾਇਰ ਨਾਲ ਦੇ ਆ ਜੀ, ਅੱਸੀ ਪੈਸੇ, ਇਹ ਸੋਨਾ ਦੀ।
ਅੱਸੀ ਪੈਸੇ। ਕਨੋਪੀ ਵਗੈਰਾ ਨਾਲ ਹੈ ਤੇ ਕਨੋਪੀ ਵਗੈਰਾ ਲੱਗੀ ਹੋਈ ਆ ਮਿੱਤਰੋ।
ਹਾਂਜੀ, ਫੁੱਲ ਚੰਗਾ ਜੀ ਟਰੈਕਟਰ,
ਇੰਜਨ ਗੇਅਰ ਦਾ ਫੁੱਲ ਚੰਗਾ, ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ। ਆ ਗਿਆ ਸੋਨਾਲੀਕਾ ਮਿੱਤਰੋ ਸੱਤ ਸੌ ਪੰਜਾਹ, ਟਰੈਕਟਰ ਚੈੱਕ ਕਰ ਸਕਦੇ ਹੋ।
ਫੁੱਲ ਨਵਾਂ ਟਰੈਕਟਰ ਹੈ ਜੀ।
ਫੁੱਲ ਨਵਾਂ ਟਰੈਕਟਰ ਬਾਈ,
ਹਾਂ, ਜਮਾ ਗਰੰਟੀ ਯਾਰ, ਕਿਤੇ ਵੀ ਇੰਨਾ ਪੇਂਟ ਵੀ ਨਹੀਂ।
ਕਿਤੇ ਵੀ ਨਹੀਂ ਪਿੰਡ,
ਹਾਂ, ਬੈਂਪਰ ਵੀ ਨਹੀਂ ਕਰਾਇਆ।
ਬੈਂਪਰ ਵੀ ਨਹੀਂ ਕਰਾਇਆ।
ਹਾਂ, ਫੁੱਲ ਚੰਗਾ ਜੀ।
ਇੰਜਨ ਗੇਅਰ ਦਾ ਕਿਵੇਂ? ਫੁੱਲ ਚੰਗਾ ਹੈ।
ਹਾਂ, ਦੋ ਟਾਇਰ ਨਾਲ ਦੇ ਆ ਜੀ, ਦੋ ਹਜ਼ਾਰ ਇੱਕੀ ਮਾਡਲ ਆ, ਸੰਗਰੂਰ ਨੰਬਰ ਆ, ਪਹਿਲੇ ਨੌ ਆ।
ਤੇ ਟਾਇਰਾਂ ਦੀ ਕੰਡੀਸ਼ਨ ਨਾਲ ਪਹਿਲੇ ਨਵਾਂ, ਸੰਗਰੂਰ ਨੰਬਰ ਹੈ, ਚੇਂਜਰ ਮੈਟ ਹੈ ਬਾਈ, ਉੱਨੀ ਬੈਕ ਉੱਨੀ ਮੂਹਰ ਨੂੰ।
ਹੂੰ ਹੂੰ ਆਹ ਸੀਲਾ ਸੂਲਾ ਸਾਰੀਆਂ ਦਿਖਾ ਦੇ ਨਾਲ ਦੀਆਂ, ਏਜੰਸੀ ਦੀਆਂ ਸਾਰੀਆਂ ਨਾਲ ਆ।
ਠੀਕ ਹੈ, ਨਾਲ ਹੈ।
ਹਾਂ, ਟਾਇਰ ਹੋਣਗੇ ਪਚੱਤਰ ਕੁ ਪੈਸੇ, ਸੱਤਰ ਕੁ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ? ਪਚੱਤਰ ਸੱਤਰ ਪੈਸੇ ਟਾਇਰ ਨੇ ਬਾਈ।
ਹੂੰ ਹੂੰ ਰੀਜਨਲ ਸਾਰਾ ਹੀ।
ਟਰੈਕਟਰ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦਾ ਸਾਰਾ ਰੇਂਜ ਨਾਲ।
ਆਹ ਦੇਖੋ ਏਜੰਸੀ ਦੇ ਸਟਿੱਕਰ ਸਾਰੇ ਨਾਲ ਦੇ, ਕਿਟਾਂ ਉਵੇਂ ਹੀ ਪਈਆਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਇੱਕੀ ਚੇਂਜਰ ਗੇਅਰ ਚ ਹੈ,
ਤੇ ਮਾਡਲ ਇਹ ਚੇਂਜਰ ਗੇਅਰ, ਇੱਕੀ ਮਾਡਲ ਦਾ ਰੇਟ
ਪੰਜ ਸਤਾਨਵੇਂ ਜੀ।
ਦੇਣਾ ਕਿੰਨੇ ਦਾ?
ਕਰ ਦਾਂਗੇ ਵੀਹ ਹਜ਼ਾਰ ਡਿਸਕਾਊਂਟ।
ਵੀਹ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ ਬਾਈ ਮੌਕੇ ਤੇ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਹਾਂ, ਅੱਠ ਸੌ ਪਚਵੰਜਾ।
ਲਓ ਵੀ ਮਿੱਤਰੋ, ਮੂਹਰੇ ਆ ਗਿਆ ਅੱਠ ਸੌ ਪਚਵੰਜਾ, ਟਰੈਕਟਰ ਚੈੱਕ ਕਰ ਸਕਦੇ ਹੋ। ਬਿਨ ਦੇਗੀ ਚੁੱਲ੍ਹੇ ਤੋਂ ਹੈ, ਰਿਵਰਸ ਪੀਟੀਓ ਹੈ, ਟਰੈਕਟਰ ਦੇਖ ਸਕਦੇ ਹੋ। ਬਾਕੀ ਸਾਰਾ ਰੇਂਜ ਨਾਲ ਹੈ ਬਾਈ।
ਹਾਂਜੀ, ਟਾਇਰ ਨਵੇਂ ਪਵਾਤੇ ਆਪਾਂ,
ਟਾਇਰ ਨਵੇਂ ਪਵਾਏ ਹੋਏ ਨੇ, ਡਬਲ ਡਿਸਟ੍ਰੀਬਿਊਟਰ ਚ ਹੈ, ਪਹਿਲੇ ਨੌ ਹੈ, ਲੁਧਿਆਣਾ ਲੁਧਿਆਣਾ ਨੰਬਰ ਹੈ, ਪਹਿਲੇ ਨੌ ਹੈ।
ਪਹਿਲੇ ਨੌ ਆ ਜੀ, ਲੁਧਿਆਣਾ ਨੰਬਰ, ਪੰਜਾਬ। ਹਾਂ, ਪੰਜਾਬ
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਬਾਈ। ਮਾਡਲ ਇਹ
ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ, ਪੰਦਰਾਂ ਮਾਡਲ ਦਾ ਬਾਈ ਰੇਟ
ਇਹਦਾ ਡਿਮਾਂਡ ਆ ਜੀ ਪੰਜ ਲੱਖ ਬਾਈ ਹਜ਼ਾਰ,
ਦੇਣਾ ਕਿੰਨੇ ਦਾ?
ਇਹ ਚਾਰ ਪਚਾਨਵੇਂ ਦਾ ਜੈਸ ਨੋ ਆ ਜੀ।
ਚਾਰ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਇਹ ਮਿੱਤਰੋ ਬਣੂਗਾ।
ਟਾਇਰਾਂ ਦਾ ਬਿੱਲ ਮਿਲ ਜੂ।
ਟਾਇਰਾਂ ਦਾ ਬਿੱਲ ਮਿਲ ਜੂਗਾ। ਟਰੈਕਟਰ ਰੰਗ ਪੇਂਟ ਦਾ ਵੀ ਉਹਨਾਂ ਰਹੇ ਨਾ, ਇੰਜਨ ਗੇਅਰ ਦਾ?
ਹਾਂ, ਇੰਜਨ ਗੇਅਰ ਦਾ ਚੰਗਾ।
ਇੰਜਨ ਗੇਅਰ ਦਾ ਵੀ ਫੁੱਲ ਚੰਗਾ ਬਾਈ ਕਹਿੰਦਾ, ਟਰੈਕਟਰ ਦੇਖ ਸਕਦੇ ਹੋ। ਉਸ ਤੋਂ ਇਲਾਵਾ ਬਾਈ?
ਇੱਕ ਦੋ ਹਜ਼ਾਰ ਇੱਕੀ ਮਾਡਲ ਖੜਾ ਜੀ, ਪੰਜਾਬ ਨੰਬਰ, ਘਰੇ ਚੌਦਾਂ ਹੀ ਟਾਇਰਾਂ 'ਚ।
ਠੀਕ ਹੈ ਜੀ।
ਹਾਂਜੀ।
ਤੇ ਲੋਕੇਸ਼ਨ ਕੀ ਪੈ ਗਈ ਬਾਈ?
ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਠੀਕ ਹੈ ਜੀ। ਮੋਬਾਈਲ ਨੰਬਰ?
ਹਾਂ, ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ। ਪੰਜਾਬ ਨੰਬਰ ਟਰੈਕਟਰ ਹੁੰਦੇ, ਚੰਗੇ ਟਰੈਕਟਰ ਹੁੰਦੇ ਜੀ।
ਠੀਕ ਹੈ ਜੀ।
ਹਾਂ, ਧੰਨਵਾਦ।
ਤੇ ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।